ਾਨਕ ਪ੍ਰਭ ਮੇਰਾ ਮਾਰੂ ਮਹੱਲਾ ਪੰਜਵਾਂ ਕਤ ਕੋ ਦਹਕਾਉ ਲੋਗਾ ਮੋਹਨ ਦੀਨ ਕਿਰਪਾਈ ਐਸੀ ਜਾਨ ਪਾਈ ਸਰਨ ਸੂਰੋ ਗੁਰਦਾਤਾ ਰਾਖੈ ਆਪ ਵਡਾਈ ਰਹਾਉ ਭਗਤਾ ਕਾ ਆਗਿਆਕਾਰੀ ਸਦਾ ਸਦਾ ਸੁਖ ਦਾਈ ਆਪਣੇ ਕੋ ਕਿਰਪਾ ਕਰਿਓ ਇੱਕ ਨਾਮ ਧਿਆਈ ਨਾਨਕ ਦੀਨ ਨਾਮ ਮੰਗੈ ਦੁਤੀਆ ਪਰਮ ਚੁਕਾਈ ਮਾਰੂ ਮਹੱਲਾ ਪੰਜਵਾਂ ਮੇਰਾ ਠਾਕੁਰ ਅਤਿ ਭਾਰਾ ਮੋਹੇ ਸੇਵਕ ਬੇਚਾਰਾ ਮੋਹਨ ਲਾਲ ਮੇਰਾ ਪ੍ਰੀਤਮ ਮਨ ਪ੍ਰਾਨਾ ਮੋਕੋ ਦੇਹੋ ਦਾਨਾ ਰਹਾਉ ਸਗਲੇ ਮੈਂ ਦੇਖੇ ਜੋਈ ਬੀਜੋ ਅਵਰਨਾ ਕੋਈ ਜੀਨ ਪ੍ਰਤਪਾਲ ਸਮਾਹੈ ਹੈ ਹੁਸੀਆਹੀ ਦਇਆ ਮੋਹਿ ਕੀ ਜੈ ਦੇਵਾ ਨਾਨਕ ਲਾਗੋ ਸੇਵਾ ਮਾਰੂ ਮਹੱਲਾ ਪੰਜਵਾਂ ਪਤਤ ਉਧਾਰਨ ਤਾਰਨ ਬਲ ਬਲ ਬਲੇ ਬਲ ਜਾਈਐ ਐਸਾ ਕੋਈ ਭੀਟੈ ਸੰਤ ਜਿਤ ਹਰ ਹਰੇ ਹਰ ਧਾਈਐ ਮੋਕੋ ਕੋਏ ਨਾ ਜਾਣਤ कहि यत दास तुम्हारा एहा ऊट आदा रहा सर्व धारण प्रित पारन एक बिनो दीना तुमरी बिद तुमही जानो तुम जल हम मीना पूर्ण बस स्थिर न स्वामी आहे आयो पाछे सगलो भू खंडल मंडल प्रभु तुमही आछ अटल अखयो देवा ਮੋਹਨ ਅਲਾਖੇ ਅਪਾਰਾ ਦਾਨ ਪਾਵਾਂ ਸੰਤਾ ਸੰਗ ਨਾਨਕ ਰੇਨ ਦਸਾਰਾ ਮਾਰੂ ਮਹੱਲਾ ਪੰਜਵਾਂ ਤ੍ਰਿਪਤ ਅਗਾਏ ਸੰਤਾ ਗੁਰ ਜਾਨੇ ਜਿਨ ਮੰਨਤਾ ਤਾਂ ਕੀ ਕਿਛ ਕਹਿਨ ਨਾ ਜਾਈ ਜਾਂ ਕੋ ਨਾਮ ਵਡਾਈ ਲਾਲ ਅਮੋਲਾ ਲਾਲੂ ਅਗਹਿ ਅਤੋਲਾ ਨਾਮ ਰਹਾਉ ਅਬ ਗਤ ਸਿਉ ਮਾਨਿਆ ਮਾਨੋ ਗੁਰਮਖ ਤਤ ਗਿਆਨੋ ਵੇਖਤ ਸਗਲ ਧਿਆਨੋ ਤਜਿਓ ਮਨ ਤੇ ਅਭਮਨੋ ਨਿਚਲ ਤਿਨ ਕਾਠਾਣਾ ਗੁਰ ਤੇ ਮਹਿਲ ਪਛਾਣਾ ਅਨ ਦਿਨ ਗੁਰ ਮਿਲ ਜਾਗੀ ਹਰ ਕੀ ਸੇਵਾ ਲਾਗੀ ਪੂਰਨ ਤ੍ਰਿਪਤ ਅਗਾਈ ਸਹਿਜ ਸਮਾਦ ਸੁਭਾਈ ਹਰ ਭੰਡਾਰ ਹਥ ਆਇਆ ਨਾਨਕੇ ਗੁਰ ਤੇ ਪਾਇਆ ਮਾਰੂ ਮਹੱਲਾ ਪੰਜਵਾਂ ਘਰਿ ਸੇਵਾ ਦੋ ਪਦੇ ਇੱਕ ਓੰਕਾਰ ਸਤਗੁਰ ਪ੍ਰਸਾਦ ਛੋੜ ਸਗਲ ਸਿਆਣਪਾਂ ਮਿਲ ਸਾਧ ਤਿਆਗ ਗਮਾਨ ਅਵਰ ਸਭ ਕਿਛ ਮਿੱਥਿਆ ਰਸਨਾ RAM RAM ਵਖਾਨ ਮੇਰੇ ਮਨ ਕਰਨ ਸੁਣ ਹਰਨਾਮ ਮਿਟਹਿ ਅਗ ਤੇਰੇ ਜਨਮ ਜਨਮ ਕੇ ਕਵਨ ਬਪਰੋ ਜਾਮ ਰਹਾਉ ਦੁਖ ਦੀਨ ਨਾ ਭਉ ਬਿਆਪੈ ਮਿਲੈ ਸੁਖ ਬਿਸਰਾਮ ਗੁਰ ਪ੍ਰਸਾਦ ਨਾਨਕ ਬਖਾਨੈ ਹਰ ਭਜਨ ਤਤ ਗਿਆਨ ਮਾਰੂ ਮਹੱਲਾ ਪੰਜਵਾਂ ਜਿਨੀ ਨਾਮ ਅਵਸਾਰਿਆ ਸੇ ਹੋਤ ਦੇਖੇ ਖੇਖੇ ਉੱਤਰ ਮਿੱਤਰ ਬਿਲਾਸ ਬਨਤਾ ਟੂਟ ਤੇ ਇਹ ਨੇ ਮੇਰੇ ਮਨ ਨਾਮ ਨਿਤ ਨਿਤ ਲੇ ਜਲਤ ਨਾਹੀ ਅਗਨ ਸਾਗਰ ਸੂਖ ਮਨ ਤਨ ਦੇ ਰਹਾਉ ਬਿਰਖ ਛਾਇਆ ਜੈਸੀ ਬਿਨ ਸਤ ਪਵਨ ਝੂਲਤ ਮੇ ਹਰ ਭਗਤ ਡ੍ਰਿਢ ਮਿਲ ਸਾਗ ਨਾਨਕ ਤੇਰਾ ਕਾਮ ਆਵਤ ਏ ਮਾਰੂ ਮਹੱਲਾ ਪੰਜਵਾ ਪੁਰਖ ਪੂਰਨ ਸੁਖਹਿ ਦਾਤਾ ਸੰਗ ਬਸਤੋ ਨੀਤ ਮਰੈ ਨ ਆਵੇ ਨਾ ਜਾਏ ਬਿਨ ਸੈ ਵਿਆਪਤ ਉਸਨ ਨਾਸੀਤ ਮੇਰੇ ਮਨ ਨਾਮ ਸਿਉ ਕਰ ਪ੍ਰੀਤ ਚੇਤ ਮਨ ਮਹਿ ਹਰ ਹਰ ਨਿਧਾਨਾ ਏਹੇ ਨਿਰਮਲ ਰੀਤ ਰਹਾਉ ਕ੍ਰਿਪਾਲ ਦਿਆਲ ਗੋਪਾਲ ਗੋਬਿੰਦ ਜੋ ਜਪੈ ਤਿਸ ਸੀਧ ਨਵਲ ਨਵਤਨ ਚਤਰ ਸੁੰਦਰ ਮਨ ਨਾਨਕ ਤਿਸ ਸੰਗ ਬੀਦ ਮਾਰੂ ਮਹੱਲਾ ਪੰਜਵਾਂ ਚਲਤ ਬੈਸਤ ਸੋਵਤ ਜਾਗਤ ਗੁਰਮੰਤਰ ਹਿਰਦੈ ਚਿਤਾਰ ਚਰਨ ਸਰਨ ਭਜ ਸੰਗ ਸਾਧੂ ਭਵ ਸਾਗਰ ਉਤਰਹਿ ਪਾਰ ਮੇਰੇ ਮਨ ਨਾਮ ਹਿਰਦੈ ਧਾਰ ਕਰ ਪ੍ਰੀਤ ਮਨ ਤਨ ਲਾਏ ਹਰਿ ਸਿਉ ਅਵਰ ਸਗਲ ਵਿਸਾਰ ਰਹਾਉ ਜੀਉ ਮਨ ਤਨ ਪ੍ਰਾਨ ਪ੍ਰਭ ਕੇ ਤੂੰ ਆਪਣੇ ਆਪ ਨਿਵਾਰ ਗੋਵਿੰਦ ਭਜ ਸਭ ਸੁਆਰਥ ਪੂਰੇ ਨਾਨਕ ਕਬਹ ਨਾ ਹਾਰ ਮਾਰੂ ਮਹੱਲਾ ਪੰਜਵਾ ਤਜ ਆਪ ਬਿਨ ਸੀਤਾਪ ਰੇਣ ਸਾਧੂ ਥਿਓ ਤਿਸਹਿ ਪ੍ਰਾਪਤ ਨਾਮ ਤੇਰਾ ਕਰ ਕਿਰਪਾ ਜਿਸ ਦਿਓ ਮੇਰੇ ਮਨ ਨਾਮੇ ਅੰਮ੍ਰਿਤ ਪੀਓ ਆਨ ਸਾਦ ਵਿਸਾਰ ਹੋਛੇ ਅਮਰ ਜੁਗ ਜੁਗ ਜੀਓ ਰਹਾਉ ਨਾਮ ਇੱਕ ਰਸ ਰੰਗ ਨਾਮਾ ਨਾਮ ਲਾਗੀ ਲਿਓ ਮੀਤ ਸਾਜਨ ਸਖਾ ਬੰਦਪ ਹਰ ਏਕ ਨਾਨਕ ਕੀਓ ਮਾਰੂ ਮਹੱਲਾ ਪੰਜਵਾਂ ਪ੍ਰਤਪਾਲ ਮਾਤਾ ਉਦਰ ਰੱਖੈ ਲੱਗਣ ਦੇਤ ਨਾਸੇਕ ਸੋਈ ਸਵਾਮੀ ਈਹਾਂ ਰੱਖੈ ਬੂਜ ਬੁੱਧ ਬਵੇਕ ਮੇਰੇ ਮਨ ਨਾਮ ਕੀ ਕਰ ਟੇਕ ਤਿਸਹ ਬੂਜ ਜਿਨ ਤੂੰ ਕੀਆ ਪ੍ਰਭ ਕਰਨ ਕਾਰਨ ਏਕ ਰਹਾਉ ਚੇਤ ਮਨ ਮਹਿ ਤਜ ਸਿਆਣਪ ਛੋੜ ਸਗਲੇ ਭੇਖ ਸਿਮਰ ਹਰ ਹਰ ਸਦਾ ਨਾਨਕ ਤਰੇ ਕਈ ਅਨੇਕ ਮਾਰੂ ਮਹੱਲਾ ਪੰਜਵਾਂ ਪਤਤ ਪਾਵਨ ਨਾਮ ਜਾਕੂ ਅਨਾਥ ਕੋ ਹੈ 나ਥ ਮਹਾ ਭਉ ਜਲ ਮਾਹੀ ਤੁਲੋ ਜਾ ਕੋ ਲਿਖਿਉ ਮਾਥ ਰੂਪੇ ਨਾਮ ਬਿਨ ਕੰਨ ਸਾਥ ਕਰਨ ਕਾਰਨ ਚੇਤਨਾ ਆਵੇ ਦੇ ਕਰ ਰਾਖੇ ਹਾਥ ਰਹਾਉ ਸਾਧ ਸੰਗਤ ਗੁਣ ਉਚਾਰਨ ਹਰ ਨਾਮੇ ਅਮਰਤ ਪਾਥ ਕਰੋ ਕਿਰਪਾ ਮਰਾਰ ਮਾਦੋ ਸੁਣ ਨਾਨਕ ਜੀ ਵੇ ਗਾਥ ਮਾਰੂ ਅੰਜਲੀ ਮਹੱਲਾ 5 ਘਰ 7 ਇਕ ਓੰਕਾਰ ਸਤਗੁਰ ਪ੍ਰਸਾਦ ਸੰਜੋਗ ਵਜੋਗ ਤਰੋਂ ਹੀ ਹੂਆ ਪੰਚ ਧਾਤ ਕਰ ਪੁਤਲਾ ਕੀਆ ਸਾਹਿ ਕੈ ਫਰਮਾਇ ਡੈ ਜੀ ਦੇਹੀ ਵਿੱਚ ਜਿਉ ਆਏ ਪਿਆ ਜਿੱਥੈ ਅਗਨ ਭਖੈ ਪਰਹਾਰੀ ਉਰਦ ਮੁਖ ਮਹਾਗੁਵਾਰੀ ਸਾਸ ਸਾਸ ਸਮਾਲੇ ਸੋਈ ਪੁਤੈ ਖਸਮ ਛਡਾਏ ਲਿਆ ਵਿਚੋਂ ਗਰਬੈ ਨਿਕਲਿਆ ਆਇਆ ਖਸਮ ਵਿਸਾਰ ਦੁਨੀ ਚਿਤ ਲਾਇਆ ਆਵੈ ਜਾਇ ਪੁਵਾਈਐ ਜੋਨੀ ਰਹਿਣ ਨ ਕਿਤਿਹੀ ਥਾਏ ਭਇਆ ਮਿਹਰਵਾਨ ਰਖ ਲੈ ਅਨ ਆਪੀ ਜੀ ਜੰਤ ਸਭ ਤਿਸਕੇ ਥਾਪੇ ਜਨਮ ਪਦਾਰਥ ਜਿਣ ਚੱਲਿਆ ਨਾਨਕ ਆਇਆ ਸੋ ਪਰਵਾਨ ਥੀਆ ਮਾਰੂ ਮਹੱਲਾ ਪੰਜਵਾ ਵੈਦੂ ਨਾ ਵਾਈ ਭੈਣੋਂ ਨਾ ਭਾਈ ਏਕੋ ਸਹਾਈ ਰਾਮ ਹੀ ਕੀਤਾ ਜਿਸੋ ਹੋਐ ਪਾਪਾਂ ਮਲੋ ਧੋਐ ਸੋ ਸਿਮਰੋ ਪਰਧਾਨ ਹੀ ਘਟ ਘਟੇ ਵਾਸੀ ਸਰਬ ਨਿਵਾਸੀ ਅਸਥਿਰ ਜਾ ਕਾ ਥਾ ਨਹੀਂ ਆਵੇ ਨਾ ਜਾਵੇ ਸੰਗੇ ਸੰਭਾਵੇ ਪੂਰਨ ਜਾ ਕਾ ਕਾਮ ਹੀ ਭਗਤ ਜਨਾਕਾਰ ਆਖਣਹਾਰਾ ਸੰਤ ਜੀਵਹਿ ਜਪ ਪ੍ਰਾਨ ਆਧਾਰਾ ਕਰਨ ਕਾਰਨ ਸਮਰੱਥ ਸੁਆਮੀ ਨਾਨਕ ਤਿਸ ਕੁਰਬਾਨ ਹੀ ਇਕ ਓੰਕਾਰ ਸਤਗੁਰ ਪ੍ਰਸਾਦ ਮਾਰੂ ਮਹੱਲਾ ਨੌਆ ਹਰ ਕੋ ਨਾਮ ਸਦਾ ਸੁਖ ਦਾਈ ਜਾਂ ਕੋ ਸਿਮਰ ਅਜਾਮਲ ਉਦਰਿਉ ਗਨ ਕਾਹੂ ਗਤ ਪਾਈ ਰਹਾਉ ਪੰਚਾਲੀ ਕੋ ਰਾਜ ਸਭਾ ਮਹਿ ਰਾਮ ਨਾਮ ਸੁਦਿਆਈ ਤਾ ਕੋ ਦੂਖ ਹਰਿਓ ਕਰਨਾ ਮੈਂ ਆਪਣੀ ਪੈਜ ਬਢਾਈ ਜਿਹੇ ਨਰ ਜਸ ਕਿਰਪਾ ਨਿਦ ਗਾਇਓ ਤਾ ਕੋ ਭਇਓ ਸਹਾਈ ਕਹੋ ਨਾਨਕ ਮੈਂ ਇਹੀ ਪਰੋਸੈ ਗਹੀਆਂ ਅਨਸਰਨਾਈ ਮਾਰੂ ਮਹੱਲਾ ਨੋਆ ਅਬ ਮੈਂ ਕਹਾ ਕਰਾਂ ਰੀ ਮਾਈ ਸਗਲ ਜਨਮ ਬਿਖਿਆਨ ਸਿਉ ਖੋਇਆ ਸਿਮਰਿਓ ਨਾਹੀ ਕਨਾਈ ਰਹਾਉ ਕਾਲ ਪਾਸ ਜਬ ਗਰਮ ਹੈ ਮੇਲੀ ਤੇਹ ਸੁਧ ਸਭ ਬਿਸਰਾਈ RAM ਨਾਮ ਬਿਨ ਯਾ ਸੰਕਟ ਮਹਿ ਕੋ ਅਬ ਹੋਤ ਸਹਾਈ ਜੋ ਸੰਪਤ ਆਪਣੀ ਕਰਮਾਨੀ ਸਿਨ ਮਹਿ ਭਈ ਪਰਾਇ ਕਹੋ ਨਾਨਕ ਇਹ ਸੋਚ ਰਹੀ ਮਨ ਹਰ ਜਸ ਕਬਹੂ ਨਾ ਗਾਈ ਮਾਰੂ ਮਹੱਲਾ ਨਾ ਮਾਈ ਮੈਂ ਮਨ ਕੋ ਮਾਨ ਨਾ ਤਿਆਗਿਓ ਮਾਇਆ ਕੇ ਮਦ ਜਨਮ ਸਰਾਇਓ ਰਾਮ ਭਜਨ ਨਹੀਂ ਲਾਗਿਓ ਰਹਾਉ ਜਮ ਕੋ ਡੰਡ ਪਰਿਓ ਸਿਰ ਉਪਰ ਤਬ ਸੋਵਤ ਤੈ ਜਾਗਿਓ ਕਹਾਂ ਹੂਤ ਅਬ ਕੈ ਪਛਤਾਏ ਛੂਟਤ ਨਾ ਹਿਨ ਭਾਗਿਓ ਇਹ ਚਿੰਤਾ ਉਪਜੀ ਘਟ ਮਹਿ ਜਬ ਗੁਰ ਚਰਨਨ ਅਨਰਾਗਿਓ ਸਫਲ ਜਨਮ ਨਾਨਕ ਤਬ ਹੁਆ ਜੋ ਪ੍ਰਭ ਜਸ ਮਹਿ ਪਾਗਿਓ ਮਾਰੂ ਅਸ਼ਟ ਪਦੀਆਂ ਮਹੱਲਾ ਪਹਿਲਾ ਕਰ ਪਹਿਲਾ ਇਕ ਓੰਕਾਰ ਸਤਗੁਰ ਪ੍ਰਸਾਦ ਬੇਦਪਰਾਨ ਕਥੇ ਸੁਨੇ ਹਾਰੇ ਮੁਨੀ ਅਨੇਕਾ ਅਠ ਸੱਤ ਤੀਰਥ ਬਹੁ ਘਣਾ ਭ੍ਰਮ ਥਾ ਕੇ ਭੇਖਾ ਸਾਚੋ ਸਾਹਿਬ ਨਿਰਮਲੋ ਮਨ ਮਾਨੈ ਏਕਾ ਤੂੰ ਅਜਰਾ ਵਰ ਅਮਰ ਤੂੰ ਸਭ ਚਾਲਨ ਹਾਰੀ ਨਾਮ ਰਸਾਇਨ ਭਾਇ ਲੈ ਪਰ ਹਰ ਦੁਖ ਭਾਰੀ ਰਹਾਉ ਹਰ ਪੜੀਐ ਹਰ ਬੁਝੀਐ ਗੁਰਮਤੀ ਨਾਮ ਉਦਾਰਾ ਗੁਰਪੂਰੈ ਪੂਰੀ ਮਤ ਹੈ ਪੂਰੈ ਸ਼ਬਦ ਵਿਚਾਰਾ ਅਠ ਸਤ ਤੀਰਥ ਹਰ ਨਾਮ ਹੈ ਕਿਲ ਵਿਖ ਕਾਟਣ ਹਾਰਾ ਜਲ ਬਲੋਵੈ ਜਲ ਮਥੈ ਤਤ ਲੋੜੈ ਅੰਧ ਗਿਆਨਾ ਗੁਰਮਤੀ ਦਦ ਮਤੀ ਹੈ ਅੰਮ੍ਰਿਤ ਪਾਈਐ ਨਾਮ ਨਿਧਾਨਾ ਮਨ ਮੁਖ ਤਤ ਨਾ ਜਾਣਨੀ ਪਸ਼ੂ ਮਾਹੇ ਸਮਾਨਾ ਹਉ ਮੈਂ ਮੇਰਾ ਮਰੀ ਮਰ ਮਰ ਜੰਮੈ ਵਾਰੂ ਵਾਰ ਗੁਰ ਕੈ ਸ਼ਬਦੇ ਜੇ ਮਰੈ ਫਿਰ ਮਰੈ ਨਾ ਦੂਜੀ ਵਾਰ ਗੁਰਮਤੀ ਜਗ ਜੀਵਨ ਮਨ ਵਸਤੈ ਸਭ ਕੁੱਲ ਉਧਾਰਨ ਹਾਰ ਸੱਚਾ ਵਖਰ ਨਾਮ ਹੈ ਸੱਚਾ ਵਾਪਾਰਾ ਲਾਹਾ ਨਾਮ ਸੰਸਾਰ ਹੈ ਗੁਰਮਤੀ ਵਿਚਾਰਾ ਦੂਜੇ ਭਾਏ ਕਾਰਕ ਮਾਵਣੀ ਨਿਤ ਤੋਟਾ ਸਹ ਸਾਰਾ ਸਾਚੀ ਸੰਗਤ ਥਾਨ ਸੱਚ ਸੱਚੇ ਘਰਬਾਰਾ ਸੱਚਾ ਭੋਜਨ ਭਾਉ ਸੱਚ ਸੱਚ ਨਾਮ ਆਧਾਰਾ ਸੱਚੀ ਬਾਣੀ ਸੰਤੋਖਿਆ ਸੱਚਾ ਸ਼ਬਦ ਵਿਚਾਰਾ ਰਸ ਭੋਗਨ ਪਾਤਸ਼ਾਹੀਆਂ ਦੁੱਖ ਸੁੱਖ ਸੰਘਾਰਾ ਮੋਟਾ ਨਾ ਉਤਰਾਈਐ ਗਲ ਔਗਣ ਭਾਰਾ ਮਾਨਸ ਦਾਤ ਨਾ ਹੋਵਈ ਤੂੰ ਦਾਤਾ ਸਾਰਾ ਅਗਮ ਅਗੋਚਰ ਤੂੰ ਧਣੀ ਅਬਗਤ ਆਪਾਰਾ ਗੁਰ ਸ਼ਬਦੀ ਦਰ ਜੋਈਐ ਮੁਕਤੇ ਪੰਡਾਰਾ ਨਾਨਕ ਮੇਲ ਨਾ ਚੂਕਈ ਸਾਚੇ ਵਾਪਾਰਾ ਮਾਰੂ ਮਹੱਲਾ ਪਹਿਲਾ ਵਿਖ ਬੋਹਿ ਥਾਲਾ ਦਿਆ ਦਿਆ ਸਮੁੰਦ ਮਝਾਰ ਕੰਦੀ ਦੇਸ ਨ ਆਵਈ ਨਾ ਉਰਵਾਰ ਨਾ ਪਾਰ ਵੰਜੀ ਹਾਥ ਨਾ ਖੇਵਟੂ ਜਲ ਸਾਗਰ ਅਸਰਾਲ ਬਾਬਾ ਜਗ ਫਾਥਾ ਮਹਾ ਜਾਲ ਗੁਰ ਪ੍ਰਸਾਦੀ ਉੱਭਰੇ ਸੱਚਾ ਨਾਮ ਸੰਭਾਲ ਰਹਾਉ ਸਤ ਗੁਰੂ ਹੈ ਬੋਹਿთა ਸ਼ਬਦ ਲੰਘਾਵਣ ਹਾਰ ਕਿਥੈ ਪਵਣ ਨਾ ਪਾਵ ਕੋ ਨਾ ਜਲ ਨਾ ਆਕਾਰ ਕਿਥੈ ਸੱਚਾ ਸਚ ਨਾਹੀਂ ਭਵ ਜਲ ਤਾਰਨ ਹਾਰ ਗੁਰਮਖ ਲੰਗੇ ਸੇ ਪਾਰ ਪਏ ਸੱਚੇ ਸਿਉ ਲਿਵ ਲਾਈ ਆਵਾ ਗੌਣ ਨਿਵਾਰਿਆ ਜੋਤੀ ਜੋਤ ਮਲਾਈ ਗੁਰਮਤੀ ਸਹਿ ਜੀ ਉਪਜੈ ਸੱਚੇ ਰਹੈ ਸਮਾਈ ਸੱਪ ਪੜਾਈ ਪਾਈਐ ਵੇਖੇ ਅੰਤਰ ਮਨ ਰੋਸ ਪੂਰਬ ਲਿਖਿਆ ਪਾਈਐ ਕਿਸ ਨੂੰ ਦੀਜੈ ਦੋਸ਼ ਗੁਰਮੁਖ ਗਾਰੜ ਜੀ ਸੁਣੇ ਮੰਨੇ ਨਾਓ ਸੰਤੋਸ਼ ਮਾਗਰ ਮਸ ਫਹਾਈਐ ਕੁੰਡੀ ਜਾਲ ਬਤਾਇ ਦੁਰਮਤ ਫਾਥਾ ਪਾਹੀਐ ਫਿਰ ਫਿਰ ਪਛੋਤਾਇ ਜੰਮਣ ਮਰਨ ਨ ਸੁਜਈ ਕੀਰਤਨਾ ਮੇਟਿਆ ਜਾਇ ਹਉਮੈ ਬਿਖ ਪਾਈ ਜਗ ਤੇ ਉਪਾਇਆ ਸ਼ਬਦ ਵਸੈ ਬਿਖ ਜਾਇ ਜਰਾ ਜੋਹਿ ਨਾ ਸਕੈ ਸੱਚ ਰਹੈ ਲਿਵ ਲਾਈ ਜੀਵਨ ਮੁਕਤ ਸੋ ਆਖੀਐ ਜਿਸ ਵਿੱਚੋਂ ਹੋ ਮੈਂ ਜਾਇ ਤੰਦੈ ਧਾਵਤ ਜਗ ਬੰਧਿਆ ਨਾ ਬੂਝੈ ਵਿਚਾਰ ਜੰਮਣ ਮਰਨ ਵਿਸਾਰਿਆ ਮਨ ਮੁਖ ਮੁਗਧ ਗਵਾਰ ਗੁਰ ਰਾਖੇ ਸੇ ਉਬਰੇ ਸੱਚਾ ਸ਼ਬਦ ਵਿਚਾਰ ਸੂਹਤ ਪਿੰਜਰ ਪ੍ਰੇਮ ਕੈ ਬੋਲੇ ਬੋਲਣ ਹਾਰ ਸੱਚ ਚੁਗੈ ਅੰਮ੍ਰਿਤ ਪੀਐ ਉੱਡੈ ਤਾਂ ਏਕਾ ਵਾਰ ਗੁਰ ਮਿਲਿਆ ਖਸਮ ਪਛਾਣੀਐ ਕਹੋ ਨਾਨਕ ਮੋਖ ਦਵਾਰ